Jalandhar police commissioner Tanpreet Kaur ਦੀ ਅਗਵਾਈ ਹੇਠ jalandhar ਪੁਲਿਸ ਨੇ ਗਲਤ ਕੰਮ ਕਰਨ ਵਾਲਿਆਂ ਦੇ ਇੱਕ ਸਮੂਹ ਨਾਲ ਜੁੜੇ ਇੱਕ ਵਿਅਕਤੀ ਨੂੰ ਕੀਤਾ ਸਫਲਤਾਪੂਰਵਕ ਗ੍ਰਿਫਤਾਰ। ਜਾਣਕਾਰੀ ਦਿੰਦਿਆਂ jalandhar ਪੁਲਿਸ ਨੇ ਕਿਹਾ ਕਿ ਇਸ ਮਾਮਲੇ 'ਚ ਮੁਲਜ਼ਮਾਂ ਦੀ ਪਹਿਚਾਣ ਅਜੇਪਾਲ ਸਿੰਘ ਉਰਫ ਨਿਹੰਗ ਪੁੱਤਰ ਇੰਦਰਜੀਤ ਸਿੰਘ ਵਾਸੀ ਉੱਤਮ ਨਗਰ ਬਸਤੀ ਸ਼ੇਖ, ਗੋਰਾ ਪੁੱਤਰ ਬਿੱਟੂ ਵਾਸੀ ਮੇਨ ਬਾਜ਼ਾਰ ਭਾਰਗੋ ਕੈਂਪ, ਗਗਨ ਉਰਫ ਬਿੱਲਾ ਕਾਂਚੀ ਅਤੇ ਬਿੱਲਾ ਵਾਸੀ ਨੇੜੇ ਬੁੱਢਾ ਮੱਲ ਗਰਾਊਂਡ Jalandhar ਵਜੋਂ ਹੋਈ ਹੈ। ਬੀਐਨਐਸ ਥਾਣਾ ਭਾਰਗੋ ਕੈਂਪ Jalandhar ਵਿਖੇ ਪੁਲਿਸ ਨੇ ਮੁਲਜ਼ਮਾਂ ਖਿਲਾਫ ਐਫ ਆਈ ਆਰ ਦਰਜ ਕਰ ਲਈ ਹੈ। ਪੁਲਿਸ ਨੇ ਦੱਸਿਆ ਹੈ ਕਿ ਭਾਰਗੋ ਕੈਂਪ ਖੇਤਰ ਦੇ ਸਥਾਨਕ ਦੁਕਾਨਦਾਰਾਂ ਨੂੰ ਜ਼ਬਰਦਸਤੀ ਮਾਰੂ ਹਥਿਆਰਾਂ ਨਾਲ ਡਰਾਇਆ, ਧਮਕਾਇਆ ਤੇ ਉਨ੍ਹਾਂ ਪਾਸੋਂ ਪੈਸੇ ਵਸੂਲੇ ਅਤੇ ਪੁਲਿਸ ਨੇ ਇਸ ਮਾਮਲੇ 'ਚ ਸਮੂਹ ਦੇ ਇੱਕ ਮੈਂਬਰ ਅਜੇਪਾਲ ਉਰਫ ਨਿਹੰਗ ਨੂੰ ਗ੍ਰਿਫਤਾਰ ਕਰ ਲਿਆ ਹੈ। ਕਾਰਵਾਈ ਦੌਰਾਨ ਪੁਲਿਸ ਨੇ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਮੁਲਜ਼ਮ ਨੂੰ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ ਅਤੇ ਬਾਕੀ ਮੁਲਜ਼ਮਾਂ ਨੂੰ ਫੜਨ ਲਈ ਪੁਲਿਸ ਆਪਣੀ ਜਾਂਚ ਕਰ ਰਹੀ ਹੈ। Bureau report, Jalandhar Breeze T V.
ਅ, ਮਾਨਯੋਗ ਕਮਿਸ਼ਨਰ ਆਫ ਪੁਲਿਸ Jalandhar ਦੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਡਰਾਈਵ ਚਲਾਈ ਹੋਈ ਹੈ ਅਗੇਂਸਟ ਇਲੀਗਲ ਐਕਟੀਵਿਟੀਜ਼ ਤੇ ਨੋ ਟੋਲਰੈਂਸ ਅਗੇਂਸਟ ਕ੍ਰਾਈਮ, ਉਸ ਦੇ ਤਹਿਤ ਸਾਨੂੰ ਰੀਸੈਂਟ ਵੀਕ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਤੇ ਇੱਕ ਨਿਊਜ਼ ਆਰਟੀਕਲ ਵੀ ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਕੁਝ ਅਨਆਇਡੈਂਟੀਫਾਈਡ ਮਿਸਕ੍ਰੀਐਂਟਸ ਵੱਲੋਂ ਜਬਰਨ ਪੈਸੇ ਦੀ ਵਸੂਲੀ ਅ, ਕਰਨ ਦੀ ਟਰਾਈ ਕੀਤੀ ਗਈ ਸੀਗੀ ਭਾਰਗੋ ਕੈਂਪ ਮਾਰਕੀਟ ਵਿੱਚੋਂ। ਜੋ ਮੈਟਰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਇਮੀਡੀਏਟਲੀ ਜਿਹੜੀਆਂ ਟੀਮਸ ਹੈਗੀਆਂ ਉਹ ਫਾਰਮੂਲੇਟ ਕੀਤੀਆਂ ਗਈਆਂ, ਐਸਐਚਓ ਭਾਰਗੋ ਕੈਂਪ ਤੇ ਬਾਕੀ ਥਾਣਿਆਂ ਸਬ ਡਿਵੀਜ਼ਨ ਦੇ ਥਾਣਿਆਂ ਦੀਆਂ ਵੀ, ਜੋ ਅ, ਬੜੀ ਅ, ਮੁਸਤੈਦੀ ਨਾਲ ਇਹਨਾਂ ਨੇ ਜਿਹੜੇ ਆਇਡੈਂਟੀਫਾਈ ਕੀਤੇ ਆ, ਜਿਹੜੇ ਅਕਿਊਜ਼ਡ ਆਇਡੈਂਟੀਫਾਈ ਕੀਤੇ ਆ, ਤੇ ਉਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇੱਕ ਦੋਸ਼ੀ ਅਜੇਪਾਲ ਸਿੰਘ ਉਰਫ ਨਿਹੰਗ ਪੁੱਤਰ ਇੰਦਰਜੀਤ ਸਿੰਘ ਵਾਸੀ ਮਕਾਨ ਨੰਬਰ ਡਬਲਿਊ ਟੀ ਪੰਦਰਾਂ ਉੱਤਮ ਨਗਰ ਬਸਤੀ ਸ਼ੇਖ, ਉਹਨੂੰ ਅਰੈਸਟ ਕੀਤਾ ਗਿਆ ਅਤੇ ਜਦੋਂ ਉਹ ਮਾਰਕੀਟ ਦੇ ਵਿੱਚ ਗਿਆ ਸੀਗਾ ਉਸ ਟਾਈਮ ਉਸ ਵੱਲੋਂ ਵਰਤੇ ਗਿਆ ਬੁਲੇਟ ਮੋਟਰਸਾਈਕਲ ਤੇ ਇੱਕ ਦਾਤਰ ਜਿਹੜਾ ਹੈਗਾ ਉਹ ਵੀ ਰਿਕਵਰ ਕੀਤਾ ਗਿਆ। ਇਸ ਦੇ ਖਿਲਾਫ ਮੁਕੱਦਮਾ ਨੰਬਰ ਇਕਤਾਲੀ ਤੇਰਾਂ ਤਿੰਨ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਜ਼ੀਰੋ ਅੱਠ ਦੋ, ਤਿੰਨ ਪੰਜ ਇੱਕ ਇੱਕ ਤਿੰਨ, ਇੱਕ ਸੌ ਇਕਾਨਵੇਂ ਦਾ ਤਿੰਨ, ਇੱਕ ਸੌ ਨੱਬੇ B N S police station Bhargo Camp ਵਿਖੇ ਰਜਿਸਟਰ ਕੀਤਾ ਗਿਆ। ਜੋ ਇਹ ਦੋਸ਼ੀ ਅਜੇਪਾਲ ਨਿਹੰਗ ਹੈਗਾ, ਇਸ ਦੇ ਖਿਲਾਫ ਪਹਿਲਾਂ ਵੀ ਨੌ ਮੁਕੱਦਮੇ ਡਿਫਰੈਂਟ ਡਿਫਰੈਂਟ ਡਿਸਟ੍ਰਿਕਟਸ ਤੇ ਡਿਫਰੈਂਟ ਸੈਕਸ਼ਨਸ ਦੇ ਵਿੱਚ ਰਜਿਸਟਰ ਨੇ। ਜੋ ਇਸ ਐਕਸ਼ਨ ਦੇ ਜ਼ਰੀਏ ਅਸੀਂ ਅ, ਜਿਹੜੇ ਇੱਦਾਂ ਦੇ ਅ, ਅ, ਮਾੜੇ ਅਨਸਰ ਹੈਗੇ ਆ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜੇਕਰ ਤੁਸੀਂ ਅ, ਜਿਹੜਾ ਪੀਸਫੁਲ ਲਾਈਫ ਹੈਗੀ ਆ ਲੋਕਾਂ ਦੀ ਪਰੇਸ਼ਾਨ ਅ, ਤੰਗ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕਰੋਗੇ ਤਾਂ ਤੁਹਾਡੇ ਖਿਲਾਫ ਜਿਹੜੀ ਸਟ੍ਰਿਕਟੈਸਟ ਟੂ ਸਟ੍ਰਿਕਟਡ ਜਿਹੜੇ ਪ੍ਰੋਵੀਜ਼ਨ ਆਫ ਲਾਅ ਹੈ ਉਹਨਾਂ ਦੇ ਅੰਡਰ ਐਕਸ਼ਨ ਲਿੱਤਾ ਜਾਊਗਾ ਤੇ ਆਮ ਲੋਕਾਂ ਦੀ ਜ਼ਿੰਦਗੀ ਨੂੰ ਬਿਲਕੁਲ ਵੀ ਜਿਹੜੀ ਹੈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ।